ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਹੁਣ ਤੱਕ ਅਸੀਂ ਪੁਲਿਸ ਲੋਕਾਂ ਦੇ ਘਰਾਂ ਦੇ ਵਿੱਚ ਰੇਡਾਂ ਮਾਰਦੀ, ਲੋਕਾਂ ਦੇ ਘਰਾਂ ਵਿੱਚ ਛਾਪੇ ਮਾਰਦੀ ਜਾਂ ਚੋਰ ਫੜਦੀ ਦੇਖੀ ਆ। ਅੱਜ ਪੁਲਿਸ ਤੇ ਕਿਵੇਂ ਛਾਪਾ ਮਾਰਿਆ ਜਾਂਦਾ ਉਹਨਾਂ ਦੇ ਵੱਡੇ ਅਫਸਰ ਵੱਲੋਂ, ਤੇ ਉੱਥੇ ਥਾਣੇ ਦੇ ਵਿੱਚ ਜਾ ਕੇ ਕੀ ਹੋਇਆ, ਕੀ ਦੇਖਿਆ, ਆ ਵੀਡੀਓ ਦੇਖੋ, ਫਿਰ ਅੱਗੇ ਗੱਲ ਕਰਦੇ।
ਇਹ ਕੌਣ?
ਸਰ, ਮੈਂ ਹੁਸ਼ਿਆਰਪੁਰ ਸਰ, ਮੈਂ ਆਇਆ ਸੀ ਬੁੱਲੋਵਾਲੋਂ ਤੇ ਮੈਨੂੰ ਰਾਤ ਇੱਥੇ ਸੱਦ ਲਿਆ, ਕਹਿੰਦੇ ਇੱਦਾਂ ਹੀ ਆ, ਮੈਂ ਸੀਗਾ ਘਰੇ ਸਰ ਬੱਚਿਆਂ ਦੇ ਵਿੱਚ ਹੀ। ਕਹਿੰਦੇ ਵੀ ਬੰਦੇ ਹੈ ਨਹੀਂ ਗੇ ਕੋਈ ਵੀ ਇੱਥੇ, ਤੇ ਹੁਣੇ ਹੀ ਆ, ਮੈਂ ਤਾਂ ਆਇਆ ਸਰ।
ਐਸਐਚਓ ਕਿੱਥੇ?
ਇੱਥੇ ਹੀ ਹੈ ਜੀ। ਕੁਆਟਰ ਨਹੀਂ ਗਏ ਆ, ਨਾਈਟ ਡਿਊਟੀ ਇੱਧਰ ਆ ਸਰ, ਕੁਆਟਰ ਪਿੱਛੇ ਹੈ ਸਰ।
ਕਿੱਥੇ ਕੁਆਟਰ? ਡੀਐਸਪੀ ਦਾ ਦਫ਼ਤਰ ਕਿੱਥੇ?
ਸਰ, ਇੱਧਰ ਹੀ ਹੈ, ਖੱਬੇ ਪਾਸੇ ਸਰ। ਆਹ ਨਾਲ ਹੀ ਸਰ, ਇੱਧਰ ਹੀ ਸਰ। ਆਹ ਬਾਹਰ ਬਾਹਰ ਕਿੱਥੇ ਸਰ?
ਫੋਰਸ ਕਿੰਨੀ ਹੈ?
ਉਹ ਸਰ ਫਿਲਹਾਲ ਤਾਂ ਮੈਂ ਦੱਸਾਂ, ਮੈਂ ਇਕੱਲਾ ਹੀ ਹਾਂ ਜੀ। ਮਤਲਬ ਹੁਣ ਉਹ ਸਾਰੀ ਡਿਊਟੀ ਜਿਹੜੀ ਹੈ ਨਾ, ਸਾਰੀਆਂ ਬਦਲੀਆਂ ਹੋਣ ਕਰਕੇ ਸਾਰਿਆਂ ਦੀਆਂ ਬਣਨੀਆਂ ਕਰਦੀਆਂ ਸਰ। ਮੈਂ ਵੀ ਬੁੱਲੋਵਾਲ ਤੋਂ ਸਰ ਆਇਆ ਸੀਗਾ ਜੀ। ਰਾਤ ਨੂੰ 11 ਵਜੇ ਫੋਨ ਗਿਆ ਸੀ ਐਸਐਚਓ ਸਾਹਿਬ ਦਾ ਤੇ ਕਹਿੰਦੇ ਵੀ ਤੂੰ ਹੁਣੇ ਆ।
ਆਹ ਕਾਹਦਾ ਮਾੜਾ ਕੰਮ ਕਰਨਾ?
ਇਹ ਸਰ ਜਿੱਦਾਂ ਪੇਸ਼ ਹੋ ਗਿਆ ਜੀ ਕੋਰਟ ਦੇ ਵਿੱਚ, ਇਹ ਸਰ ਇੱਧਰ ਸਵਾਈ ਕਰਨੇ ਵਾਲਾ।
ਸਰ ਜੀ, ਲੈ ਲਈਆਂ ਤੋਂ ਪਰਮਿਸ਼ਨ?
ਪਰਮਿਸ਼ਨ ਲਈਆਂ ਹੋਣੀਆਂ, ਜਿੱਦਾਂ ਜਿੱਦਾਂ ਮਤਲਬ ਅੱਜ ਦੇਖਣਾ ਸੀ, ਮੈਂ ਰਜਿਸਟਰ ਦੇਖੇ ਨਹੀਂ ਹੋਈ ਸਰ, ਜੀ ਮੈਂ ਰਾਤ ਹੀ ਆਇਆ ਸੀ 11 ਵਜੇ।
ਕੀ ਨਾਮ ਹੈ?
ਮੇਰਾ ਨਾਮ ਐਸਆਈ ਸਰਬਜੀਤ ਸਿੰਘ ਸਰ।
ਕਿਹੜੇ ਸੰਨ ਦਾ ਭਰਤੀ?
ਮੈਂ ਸਰ ਹੈਗਾ ਜੀ 1992 ਦਾ ਸਰ।
ਯੂਨਿਟ 4 ਕੰਟਰੋਲ ਨਾਲ ਯੂਨਿਟ 4 ਕੰਟਰੋਲ ਨਾਲ ਕਾਲ ਸਿੰਘ
ਹੈ? ਹੁਸ਼ਿਆਰਪੁਰ?
ਹਾਂਜੀ ਸਰ।
ਯੂਨਿਟ 4?
ਹਾਂਜੀ ਸਰ, ਯੂਨਿਟ 4।
Unit 4, delta 1, unit 4। Points note ਕਰ। ਰੇਂਜ ਦੇ ਸਾਰੇ ਜੀਓਸ, ਐਸਐਚਓਸ ਤੇ ਤਿੰਨੇ ਐਸਐਸਪੀਸ ਨੂੰ ਨੋਟ ਕਰ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ। ਇੱਥੇ ਨੰਬਰ 1 ਤਾਂ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। ਐਸਐਚਓ ਤੇ ਡੀਐਸਪੀ ਟਾਂਡਾ ਆਪਣੇ ਕੁਆਟਰਾਂ 'ਚ ਪਾਏ ਗਏ, ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁਨਸ਼ੀ ਸੀ ਨਾਈਟ ਵਾਲਾ।
ਇੱਕ ਲੇਡੀ ਹਵਾਲਾਤੀ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ ਐਸਐਚਓ ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਹੋਊਗਾ। ਐਕਸਪਲੇਨੇਸ਼ਨ ਐਸਐਸਪੀ ਹੁਸ਼ਿਆਰਪੁਰ ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਉਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ।
ਸਰ, ਦੁਬਾਰਾ, ਹਾਂ, ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ ਐਸਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। If noted, over.
ਬੰਦੇ ਮਤਲਬ
ਇਹ ਕਾਹਦੇ ਕਾਹਦੇ ਨੇ?
ਇਹ ਐਨਡੀ ਚ ਹੈ ਸਰ ਬੰਦੇ ਜੀ। ਓਏ ਹੈਲੋ, ਹੈਲੋ, ਓਏ, ਓ ਛੋਟੂ, ਓਏ।
ਸੋ ਇਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਪੁਲਿਸ ਨੂੰ ਵੀ ਸਰਪ੍ਰਾਈਜ਼ ਕਰਨਾ ਚਾਹੀਦਾ। ਵੱਡੇ ਅਫਸਰ ਵੱਲੋਂ ਸਰਪ੍ਰਾਈਜ਼ ਕਰਿਆ ਗਿਆ, ਥਾਣੇ ਤੇ ਛਾਪਾ ਮਾਰਿਆ ਗਿਆ ਤੇ ਥਾਣੇ ਦੇ ਵਿੱਚ ਕੋਈ ਅਫਸਰ ਆਪਣੀ ਅਹੁਦੇ ਤੇ ਨਹੀਂ ਪਾਇਆ ਗਿਆ। ਸੋ ਵੀ ਪੁਲਿਸ ਦਾ ਬਹੁਤ ਵਧੀਆ ਉਪਰਾਲਾ। ਚੈਕਿੰਗ ਹੋਣੀ ਚਾਹੀਦੀ ਹੈ, ਸਖਤੀ ਹੋਣੀ ਚਾਹੀਦੀ ਹੈ। ਅਗਰ ਆਮ ਲੋਕਾਂ ਤੇ ਸਖਤੀ ਹੈ ਤਾਂ ਇਹਨਾਂ ਤੇ ਵੀ ਸਖਤੀ ਹੋਣੀ ਚਾਹੀਦੀ ਹੈ ਕਿ ਆਪਣੀ ਇਹ ਡਿਊਟੀ ਸਹੀ ਤਰੀਕੇ ਨਾਲ ਕਰਦੇ ਨੇ ਜਾਂ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੰਗੀ ਲੱਗੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।